ਮੇਰਾ ਨਾਮ ਜੀ ਰਾਜਨ ਰਲਨ।
ਸਰ, ਕੀ ਗੱਲ ਹੋਈ?
ਮਾਰਨਿੰਗ ਜਦੋਂ Shop ਓਪਨ ਕੀਤੀ ਹੈਗੀ ਹੈ, ਜੋ ਦੇਖਿਆ ਸਾਰਾ ਕੁਝ ਸਮਾਨ ਖਿਲਰਿਆ ਹੋਇਆ ਸੀਗਾ ਤੇ ਗੱਲੇ ਵਿੱਚ ਸਾਰਾ ਟੋਟਲ ਕੈਸ਼ ਜਿੰਨਾ ਵੀ ਸੀ ਸਾਰਾ ਲੈ ਗਏ, ਮਤਲਬ 1 ਰੁਪਈਆ ਵੀ ਨਹੀਂ ਛੱਡਿਆ। ਤੇ ਫਿਰ ਸਾਡੀ Shop ਦੇ ਉੱਪਰ ਵੀ ਸਾਡੇ ਰੂਮਸ ਹੈਗੇ ਆ, ਉੱਥੇ ਪਹਿਲਾਂ ਦੀਆਂ ਪਈਆਂ ਗੋਦਰੇਜ ਅਲਮਾਰੀਆਂ ਲੋਹੇ ਦੀਆਂ, ਉਹ ਵੀ ਸਾਰੀਆਂ ਮਤਲਬ ਉਹਨਾਂ ਨੇ ਤੋੜੀਆਂ ਹੋਈਆਂ ਸੀਗੀਆਂ। ਤੇ ਉਹਦੇ ਵਿੱਚ ਵੀ ਅਸੀਂ ਰਿਜ਼ਰਵ 10,000 ਦੀਆਂ ਪਰਚੀਆਂ ਰੱਖੀਆਂ ਹੁੰਦੀਆਂ ਜਿੱਦਾਂ ਐਮਰਜੈਂਸੀ 10-10 ਦੀਆਂ, ਉਹ ਵੀ ਸਾਰਾ ਉਹ ਵੀ ਲੈ ਗਏ। ਤੇ Shop ਤੋਂ ਸਾਰਾ ਕੈਸ਼ ਜਿੰਨਾ ਵੀ ਸੀ, 10 ਦੇ ਨੋਟ, 20 ਦੇ ਵੀ, ਜਿੰਨੇ ਵੀ ਸਭ ਟੋਟਲ ਸਾਰਾ ਕੈਸ਼ ਲੈ ਗਏ।
ਤੇ ਹੋਰ ਕੀ ਕੀ ਨੁਕਸਾਨ ਕੀਤਾ ਇਹਨਾਂ ਨੇ?
ਡਾਕੂਮੈਂਟ ਵੀ ਸਾਰੇ ਖਿਲਰੇ ਪਏ ਹੈਗੇ ਆ, ਹੁਣ ਪਤਾ ਲੱਗੂਗਾ ਦੇਖ ਕੇ। ਮਤਲਬ ਕੈਸ਼ ਤਾਂ ਸਾਰਾ ਲੈ ਗਏ ਨਾ, ਮਤਲਬ 10 ਰੁਪਏ ਵੀ ਨਹੀਂ ਛੱਡੇ ਹੈਗੇ ਟੋਟਲ।
ਰਾਜਨ ਜੀ, ਇਹ ਸਭ ਤੋਂ ਪੁਰਾਣੀ ਤੇ ਮਸ਼ਹੂਰ ਦੁਕਾਨ ਆ mohan medicos, ਬਲਗਰਾ ਚੌਂਕ ਦੇ ਕਰੀਬ।
ਹਾਂਜੀ।
ਇੱਥੇ ਹਰ ਵੇਲੇ ਪੁਲਿਸ ਵੀ ਰਹਿੰਦੀ ਆ, ਸਭ ਕੁਝ ਹੁੰਦਾ ਵਾ, ਫਿਰ ਵੀ ਚੋਰਾਂ ਦੇ ਹੌਸਲੇ ਬੁਲੰਦ।
ਨਹੀਂ, ਐਕਚੁਅਲੀ ਪੁਲਿਸ ਦਾ ਚੌਂਕ ਤੇ ਨਾਕਾ ਹੁੰਦਾ ਵਾ, ਬਟ ਇਹ ਪਿੱਛੋਂ ਦੀ ਆਏ ਹੈਗੇ ਆ ਸਾਡੇ ਪਿੱਛੋਂ ਦੀ। ਇੱਦਾਂ ਉਹਨਾਂ ਕਰਕੇ ਚਾਰ ਲੋਹੇ ਦੇ ਗੇਟ ਤੋੜ ਕੇ ਇੱਕ ਲੱਕੜ ਦਾ ਫੇਰ ਐਂਟਰ ਕੀਤੇ ਹੈਗੇ।
ਬਾਕੀ ਗੱਲ ਕੀਤੀ ਹੈ ਮੋਹਨ ਜੀ, ਪਹਿਲਾਂ ਵੀ ਤੁਹਾਡੇ ਨਾਲ ਇੱਕ ਹਾਦਸਾ ਹੋ ਚੁੱਕਾ ਨਾ ਇੱਦਾਂ ਦਾ?
ਦੋ ਵਾਰ ਪਹਿਲਾਂ ਹੋ ਚੁੱਕਾ, ਲੇਕਿਨ ਪਹਿਲਾਂ ਦੁਕਾਨ 'ਚ ਨਹੀਂ ਐਂਟਰ ਕੀਤੇ ਸੀਗੇ, ਪਿੱਛੋਂ ਦੀ ਸਾਡੀ ਰਿਹਾਇਸ਼ ਸੀਗੀ ਉੱਥੇ, ਮਤਲਬ ਉਹਨਾਂ ਨੇ ਸਿਲੰਡਰ ਵਗੈਰਾ, ਸਿਲੰਡਰ, ਇਨਵਰਟਰ, ਹੋਰ ਇੱਦਾਂ ਦਾ ਸਮਾਨ ਚੱਕ ਕੇ ਲੈ ਗਏ ਸੀਗੇ। ਤੇ ਉਹਦੀ ਅਸੀਂ ਕੰਪਲੇਂਟ ਲਿਖਾਈ ਸੀਗੀ, ਪੁਲਿਸ ਆਈ ਸੀਗੀ, ਬਟ ਉਹ ਟਰੇਸ ਨਹੀਂ ਹੋ ਪਾਏ ਸੀਗੇ। ਤੇ ਹੁਣ ਉਹਨਾਂ ਨੇ ਫਿਰ ਜ਼ਿਆਦਾ ਹੌਸਲੇ ਵੱਧ ਗਏ ਆ ਤੇ ਹੁਣ ਦੁਕਾਨ ਦੇ ਅੰਦਰ ਵੀ ਐਂਟਰ ਕਰ ਗਏ ਹੈਗੇ ਆ ਤੇ ਅੰਦਰ ਐਂਟਰ ਕਰਕੇ ਸਾਰਾ ਕੈਸ਼ ਲੈ ਗਏ ਹੈਗੇ।
ਜਿਹੜਾ ਮੋਹਨ ਜੀ, DVD ਜੋ ਕੈਮਰੇ ਹੈਗੇ ਆ, ਉਹ 'ਚ ਕੁਛ ਫੋਟੋਸ ਵਗੈਰਾ?
ਤੁਸੀਂ ਦੇਖੀ ਹੈ DVD ਜਿਹੜਾ ਉਹ ਵੀ ਪੁੱਟ ਕੇ ਲੈ ਗਏ ਹੈਗੇ।
ਤੇ ਕਿੰਨਾ ਕੁ ਨੁਕਸਾਨ ਦਾ ਅੰਦਾਜ਼ਾ ਹੈਗਾ ਤੁਹਾਨੂੰ?
ਤੁਹਾਡਾ ਕੰਮ ਦੁਕਾਨਦਾਰ ਹੁੰਦਾ 50-60 ਹਜ਼ਾਰ ਰੁਪਏ ਤਾਂ ਪਰਚੀਆਂ ਭਾਰੀ ਹੋ ਜਾਂਦੀਆਂ ਹੈਗੀਆਂ, ਕਿਉਂਕਿ ਉਹ ਤਾਂ 500-500 ਦੇ ਨੋਟ ਤਾਂ ਚਲੋ ਬੰਦਾ ਚਲੋ ਕੈਸ਼ ਜਮ੍ਹਾਂ ਬੈਂਕ 'ਚ ਕਰਾਉਂਦਾ ਜੋ ਵੀ ਹੈ, ਬਟ ਲਾਸਟ ਸ਼ਾਮੀ ਹੁਣ 4 ਵਜੇ ਤੋਂ ਬਾਅਦ ਹੀ ਸੇਲ ਦਾ ਫਿਰ ਦੁਕਾਨ 'ਤੇ ਹੁੰਦੀ ਹੈ। ਬੈਂਕ ਟਾਈਮ ਤੋਂ ਬਾਅਦ ਦੀ ਸੇਲ ਤਾਂ ਫਿਰ ਜਿੰਨੀ ਵੀ ਹੈ ਬਚਦੀ ਆ, ਉਹ ਮਤਲਬ ਕਰ ਕਰਾ ਕੇ ਪਰਚੀਆਂ ਵਗੈਰਾ 60,000 ਦੇ ਕਰੀਬ ਜਿਹੜਾ ਵਾ, ਉੱਪਰ ਵੀ ਸੀ ਪਰਚੀਆਂ ਰੱਖੀਆਂ ਹੁੰਦੀਆਂ, ਰਿਜ਼ਰਵ ਪਰਚੀਆਂ ਸਾਨੂੰ ਰੱਖਣੀਆਂ ਪੈਂਦੀਆਂ 10-10 ਦੀਆਂ, ਤੇ ਉਹ ਵੀ ਸਾਰੀਆਂ ਲੈ ਗਏ, ਟੋਟਲ ਲੈ ਗਏ।